ਇਹ ਤੂੰ ਵੀ ਨਾ ਡਰ, ਇਹ ਨਾ ਡਰ।
ਹਾਂ, ਮੈਂ ਵੀ ਨਹੀਂ ਡਰਦਾ ਹੈਗਾ।
ਤੂੰ ਇਹ ਨਾ ਕਰ ਵੀ ਮੈਂ ਇਹ ਤੇ ਮੈਂ ਉਹ ਨਹੀਂ ਹੋਣਾ, ਗੁੱਜਰ ਨੂੰ ਰੋਟੀ ਨਹੀਂ ਮਿਲਣੀ ਮੇਰੇ ਤੇ ਬਗੈਰ।
ਹਾਂ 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 ਹਾਂ, ਮੈਂ ਮੈਂ ਤਾਂ ਕਦੇ ਕਹੇ ਨਹੀਂ, ਕਦੇ ਕਹੇ ਨਹੀਂ ਮੈਂ।
ਹੈਂ, ਤੂੰ ਕਹਿੰਦਾ ਇਹੀ ਸੋਚ।
ਅੱਜ ਸਾਰਾ ਉਲਟਾ ਹੋਇਆ ਪਿਆ। ਉਹ ਕਿਉਂ? ਅਸੀਂ ਮਿਸਤਰੀ ਨੂੰ ਫੋਨ ਕਰਦੇ ਹੁੰਦੇ ਹਾਂ ਵੀ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਅੱਜ ਮੈਂ ਸੋਚਦਾ ਤਾਂ ਮਿਸਤਰੀ ਫੋਨ ਕਰਨ ਵੀ ਅਸੀਂ ਆ ਰਹੇ ਦਿਹਾੜੀ ਪਰ, ਕਿਉਂਕਿ ਭਾਈ ਅਸੀਂ ਜਾਣਾ ਫਤਿਹਗੜ੍ਹ ਸਾਹਿਬ ਸੇਵਾ ਕਰਨ। ਮੇਰੇ ਪਿੰਡ ਦੇ ਮੁੰਡੇ ਟਰਾਲੀ ਲੈ ਕੇ ਲੰਘ ਗਏ, ਤੁਸੀਂ ਵੀਡੀਓ ਦੇਖ ਲਈ ਹੋਣੀ JaanMahal ਬਲੌਗ ਪਰ। ਉਹ ਤਿਆਰੀਆਂ ਕੀਤੀ ਉਹਨਾਂ ਨੇ, ਮੁੰਡਿਆਂ ਨੇ ਵੀਡੀਓ ਪਾਈਆਂ ਤੇ ਹਾਲੇ ਤੱਕ ਆਇਆ ਨਹੀਂ। ਸਵਾ ਨੌ ਹੋ ਗਏ, ਹੁਣ ਤਾਂ ਨਹੀਂ ਆਉਂਦੇ ਹੈਗੇ। ਤਕਰੀਬਨ ਉਹਨਾਂ ਦਾ ਸਾਢੇ ਕੁ ਅੱਠ ਨੂੰ ਫੋਨ ਆਉਂਦਾ ਵੀ ਅਸੀਂ ਚੱਲੇ ਹੋਏ ਹਾਂ, ਅਸੀਂ ਭਈਏ ਸਾਨੂੰ ਲੇਬਰ ਮਿਲ ਗਈ ਹੈ। ਤੇ ਹੁਣ ਮੈਂ ਕਿਹਾ ਵੀ ਇਹ ਦੋ ਦਿਨ ਛੁੱਟੀਆਂ ਕਰ ਲਈਏ, ਇਹ ਦਿਨ ਆਪਾਂ ਭਾਈ ਫਤਿਹਗੜ੍ਹ ਸਾਹਿਬ ਨੂੰ ਲਾਈਏ ਜਿਹੜੇ ਦਿਨ ਆ। ਬੰਤ ਬਾਈ ਨਾਲ ਗੱਲਬਾਤ ਹੋਈ ਤੇ ਉਹ ਕਹਿੰਦਾ ਭਾਈ ਚੱਲਦੇ ਹਾਂ ਤੇ ਦਿਖਾਵਾਂਗੇ ਤੁਹਾਨੂੰ ਪੂਰੀ ਫਤਿਹਗੜ੍ਹ ਸਾਹਿਬ ਦਾ। ਹੁਣ ਇੱਕ ਦੋ ਇੱਕ ਦੋ ਬਲੌਗ ਆਪਣੇ ਫਤਿਹਗੜ੍ਹ ਸਾਹਿਬ ਦੇ ਆਉਣਗੇ ਸਰਹੰਦ ਤੋਂ, ਜਿੱਥੇ ਸਾਡੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਤੇ ਸੰਗਤਾਂ ਦੇ ਵੀ ਦਰਸ਼ਨ ਕਰਾਵਾਂਗੇ। ਕਿਹਾ ਸੀ ਮਿਸਤਰੀ, ਮੈਂ ਕਿਹਾ ਭਾਈ ਆਹ ਇੱਕ ਜਾਂ ਦੋ ਦਿਨ ਛੁੱਟੀ ਕਰਨੀ, ਮੈਂ ਸ਼ਾਇਦ ਅੱਜ ਦੇ ਦਿਨ ਆਉਣ। ਮੈਂ ਇੱਦਾਂ ਹੀ ਸੋਚਿਆ ਵੀ ਅੱਜ ਸ- ਆਹ ਦਿਹਾੜੀ ਲਾ ਲੈਣ ਤੇ ਅੱਜ ਮੈਂ ਸ਼ਾਮ ਨੂੰ ਨਿਕਲ ਜੂੰਗਾ। ਮੈਂ ਕਿਹਾ ਕਰਾਂ ਕੱਲ੍ਹ ਲੰਘ ਗਏ ਤੇ ਟਰੈਕਟਰ ਲੈ ਕੇ। ਉਹਨੇ ਵੀਡੀਓ ਬਣਾ ਕੇ ਪਾਤੀ ਮਹਲਪ੍ਰੀਤ ਮਾਹਲ ਬਲੌਗ ਪਰ, ਤੁਸੀਂ ਦੇਖ ਲਓ। ਸੰਗਤਾਂ ਜਿੱਦਾਂ ਮੁੰਡੇ ਸਾਰੇ ਗਏ ਆ, ਹੋਰ ਅਮ, ਕਾਲੇ ਨਹੀਂ ਪਾਈ, ਹੋਰ ਮਲਕੀਸੀ ਬਾਈ ਨੇ ਪਾਈ, ਸਾਰੇ ਮੁੰਡਿਆਂ ਨੇ ਟਰੈਕਟਰ ਲੈ ਕੇ ਗਏ ਹੋਏ ਜਿਹੜੇ। ਤੇ ਹੁਣ ਆਪਾਂ ਵੀ ਚੱਲੀਏ। ਠੀਕ ਹੈ ਗੁੱਜਰ ਬਾਈ, ਆਉਂਦਾ ਫਿਰ ਮੁੜ ਕੇ ਤੇਰੀ ਰੋਟੀ ਲੈ ਕੇ। ਹੈਂ, ਆਏ ਨਾ ਕਰ ਯਾਰ, ਮੇਰੇ ਨਾਲ ਨਾਰਾਜ਼ ਹੋਇਆ ਹੋਇਆ। ਕੋਈ ਨਹੀਂ, ਕਰਦੇ ਆ ਖੁਸ਼ ਇਹਨੂੰ। ਤੇ ਹੁਣ ਚੱਲੀਏ ਸਿੱਧਾ ਘਰ ਨੂੰ ਤੇ ਰੋਟੀ ਪਾਣੀ ਛਕੀਏ ਤੇ ਕੰਮ ਕਾਰ ਕਰੀਏ ਇੱਕ ਦੋ ਕੁ ਜਿਹੜੇ ਛੋਟੇ ਛੋਟੇ ਜਿਹੇ ਆ। ਉਹ ਦੁੱਧ ਵਾਲਾ ਦੇ ਦੀ ਬਾਈ। ਸਵੇਰ ਟਾਈਮ ਅਸੀਂ ਚਾਹ ਬਣਾ ਲਈ, ਕੱਲ੍ਹ ਦਾ ਵੀ ਦੁੱਧ ਬਚਿਆ ਹੋਇਆ ਤਾਂ ਦੁੱਧ ਵਿੱਚ ਪੱਤੀ ਪਾਈ ਅੱਜ। ਦੱਸ, ਦੁੱਧ ਵਾਲੀ ਚਾਹ ਪੀ ਕੇ ਵੀ ਨਹੀਂ ਖੁਸ਼ ਹੈਗਾ।
ਮੈਨੂੰ ਪਤਾ, ਤੁਸੀਂ ਆਪਣੀਆਂ ਖੁਸ਼ੀਆਂ ਕਰੋ, ਗਰੀਬ ਚਾਹੇ ਮਰੇ ਚਾਹੇ ਰਹੇ।
ਹੂੰ। ਅੱਛਾ, ਖੁਸ਼ੀਆਂ ਇਹ ਦਿਨ ਨਾ ਨਾ ਆਹ ਦਿਨ ਕਿਹੜੇ ਚੱਲਦੇ ਆ, ਅਸੀਂ ਖੁਸ਼ੀਆਂ ਕਰੀਏ।
ਤਾਂ ਤੈਨੂੰ ਆਪਣਾ ਆਪਣੀਆਂ ਖੁਸ਼ੀਆਂ ਕਰੋ।
ਹੈਂ, ਬਸ ਠੀਕ ਆ, ਕੋਈ ਗੱਲ ਨਹੀਂ।
ਹਾਂ, ਤੁਸੀਂ ਖੁਸ਼ੇ ਨਾ ਖੁਸ਼ੇ ਤੂੰ ਕਿਉਂ ਮਹਾਰਾਜ ਕਿੰਨੇ ਜਾਂਦੇ ਆ, ਸਾਡੀ ਬਿਰਤੀ ਉਰੇ, ਸਾਡੀ ਵੀ ਬਿਰਤੀ ਮਹਾਰਾਜ ਕਿੰਨੇ ਲਾ ਕੇ ਦੇਖਿਆ ਕਰੋ।
ਹਾਂ, ਕਿਹੜਾ ਖੁਸ਼ ਆ ਮੈਂ? ਕਿੱਥੇ? ਮੈਂ ਤੈਨੂੰ, ਮੇਰੀ ਗੱਲ ਸੁਣ, ਮੈਂ ਨਾ ਗੱਡੀ ਖੜਾਈ ਤੈਨੂੰ ਪਿਛਲੇ ਜਿਹੜੇ ਵੀਡੀਓ ਵੀਡੀਓ ਬਣੀ ਸੀ, ਆ ਕੇ ਖੜਿਆ ਤਾਂ ਮੈਂ ਕਿਹਾ ਮੈਂ ਹਾਂ ਹਾਂ, ਚੱਲ ਕੋਈ ਨਹੀਂ, ਦੇਖਦਾ ਮੈਂ ਕਰਦਾ ਤੇਰਾ ਇਲਾਜ।
ਹਾਂ, ਇੱਕ ਵਜੇ ਇੱਕ ਵਜੇ ਮੈਂ ਉਰੇ ਉਰੇ ਨਹੀਂ ਦੇਖਣਾ, ਆਪਣਾ ਕੰਮ ਨਹੀਂ ਦੇਖਣਾ ਤਾਂ ਉਰੇ। ਕੋਈ ਨਹੀਂ ਕਰ।
ਲੈ ਭਾਈ, ਇਹਦੇ ਵਿੱਚ ਦੁੱਧ ਆਉਂਦਾ। ਦੇਖਿਆ ਜੀ ਗੁੱਜਰ ਬਾਈ, ਇਹ ਅੜਿਆ ਪਿਆ ਵੀ ਹੁਣ ਮੈਂ ਦੋ ਦਿਨ ਛੁੱਟੀ ਕਰਕੇ ਜਾਣੀ ਹੈ, ਵੀ ਮੇਰਾ ਹੀਲਾ ਕਰਕੇ ਜਾ, ਵੀ ਮੈਂ ਤਾਂ ਦਿਨ ਤੇ ਪੀਣੀ ਹੈ ਦਾਰੂ। ਹੁਣ ਇਹਨੂੰ ਪੈਗ ਲਵਾ ਦੇਵਾਂ, ਇਹਨੇ ਜਦੇ ਖੁਸ਼ ਹੋ ਜਾਣਾ। ਇਹਨੂੰ ਕਿਹਾ ਭਾਈ ਤੈਨੂੰ ਸ਼ਾਮ ਨੂੰ ਪਿਲਾ ਦੂੰਗਾ ਮੈਂ। ਕੱਲ੍ਹ ਕੱਲ੍ਹ ਵੀ ਇਹਨੇ ਸਾਰਾ ਦਿਨ 'ਚ ਪੀ ਲਈ। ਪਤਾ ਨਹੀਂ ਕਿਹੜਾ ਬੰਦਾ ਮਿਲ ਗਿਆ ਇਹਨੂੰ, ਉੱਥੇ ਪਾਣੀ ਭਰਨ ਜਾਂਦਾ ਹੁੰਦਾ ਉਹ ਸਾਹਮਣੇ, ਉਹ ਉੱਥੇ ਟੈਂਕੀ ਕੋਲ ਤੇ, ਉੱਥੇ ਵੀ ਉਹਨੂੰ ਬੰਦਾ ਮਿਲਿਆ, ਉਹਦੇ ਨਾਲ ਪਤਾ ਨਹੀਂ ਕਿਆ ਗੱਲਬਾਤ ਕੀਤੀ ਇਹਨੇ, ਉਹਨੇ ਭਾਈ ਨੂੰ ਪੈਗ ਲਵਾਤਾ।
ਫਿਰ ਦਿਨ 'ਚ ਜਦੋਂ ਫਿਰ ਉਹ ਡੋਜ਼ ਹੀ ਥੱਲੇ ਆਉਂਦੀ ਹੈ, ਫਿਰ ਮੇਰੇ ਗਲ ਪੈ ਗਿਆ, ਮੈਨੂੰ ਦੋ ਸੌ ਰੁਪਇਆ ਦੇ, ਮੈਨੂੰ ਦੋ ਸੌ ਰੁਪਇਆ ਦੇ। ਹੁਣ ਵੀ ਐਂ ਕਰਨ ਲੱਗਾ, ਦੋ ਸੌ ਰੁਪਏ ਦੇ ਦੇ ਮੈਨੂੰ। ਮੈਨੂੰ ਪਤਾ ਨਹੀਂ ਕਿਆ ਕਰਨਾ, ਸਿੱਧਾ ਠੇਕੇ ਨੂੰ ਭੱਜਣਾ ਫਿਰ ਲੈ ਕੇ। ਆਹ ਕੰਮ ਆ ਗੁੱਜਰ ਦੇ। ਹੁਣ ਸਵੇਰ ਦਾ ਗਲ ਪਿਆ ਹੋਇਆ ਮੇਰੇ। ਤੁਸੀਂ ਖੁਸ਼ੀਆਂ ਮਨਾਉਣ ਲੈ ਦੱਸ, ਅਸੀਂ ਖੁਸ਼ੀਆਂ ਮਨਾਉਣ ਚੱਲੇ ਹਾਂ। ਦਾਰੂ ਪਿੱਛੇ ਤਾਂ ਪਾਗਲ ਆ ਇਹ। ਹੁਣ ਕੋਈ ਬੰਦਾ ਆ ਜਾਵੇ, ਨਾ ਨਹੀਂ ਕਰਨੀ ਇਹਨੇ, ਪਿਲਾ ਦੇ, ਪਿਲਾ ਦੇ ਪੈਗ। ਮੈਂ ਘਰ ਨੂੰ ਤੁਰਿਆ ਜਾ ਰਿਹਾ ਤੇ ਮੈਨੂੰ ਰਸਤੇ ਵਿੱਚ ਹੁਣ ਤਿੰਨ ਬੰਦੇ ਮੈਨੂੰ ਮਿਲੇ ਲਿਫਟ ਦੇਣ ਵਾਸਤੇ। ਮੈਂ ਕਿਹਾ ਨਾ ਯਾਰ, ਮੈਂ ਤੁਰ ਕੇ ਜਾਣਾ, ਨਹੀਂ ਤਾਂ ਘਰ ਤੋਂ ਮੁੰਡੇ ਆਉਂਦੇ ਜਿੱਦਾਂ ਹੁਣ ਇੱਥੇ ਲੰਘਦਾ ਰਸਤਾ ਸਾਰਾ ਆਹ। ਇੱਕ ਮੁੰਡਾ ਪਹਿਲਾਂ ਆਇਆ, ਕਹਿੰਦਾ ਬਾਈ ਬਹਿ ਜਾ, ਆ ਜਾ, ਛੱਡ ਦਿੰਦਾ ਘਰ ਤੱਕ। ਫਿਰ ਦੂਜਾ ਆਇਆ, ਆਇਆ ਬਾਈ ਬਹਿ ਜਾ। ਫਿਰ ਤੀਜਾ ਇੱਕ ਸਕੂਟਰੀ ਵਾਲਾ, ਉਹ ਰੇਹੜੀ ਵਾਲਾ ਆਇਆ, ਕਹਿੰਦਾ ਬਹਿ ਜਾ ਬਾਈ ਸਾਈਡ ਪਰ। ਮੈਂ ਕਿਹਾ ਨਾ ਨਾ, ਆ ਜਾਣਾ ਮੈਂ ਤੁਰ ਕੇ। ਮੈਂ ਹੋ ਜਾਂਦਾ ਭਾਈ, ਜਿਹੜੇ ਮੁੰਡੇ ਦਿਲੋਂ ਪਿਆਰ ਕਰਦੇ ਆ ਪਿੰਡਾਂ ਵਾਲੇ, ਤੁਹਾਨੂੰ ਪਤਾ ਹੀ ਆ। ਇੱਧਰੋਂ ਆਇਆ ਮੈਂ ਉਹ ਤੁਰ ਕੇ, ਮੇਰੀ ਮੋਟਰ ਇੱਥੋਂ ਇੱਕ ਕਿਲੋਮੀਟਰ ਦੂਰ ਪੈ ਜਾਂਦੀ ਆ ਮੇਰੇ ਘਰ ਤੋਂ। ਦੋ ਕਿਲੋਮੀਟਰ ਤੁਰ ਲਿਆ ਸਵੇਰ ਦਾ ਮੈਂ, ਅੱਧਾ ਕਿਲੋਮੀਟਰ, ਢਾਈ ਕਿਲੋਮੀਟਰ ਹੋ ਹੀ ਗਿਆ ਹੋਣਾ। ਪਿੰਡ ਵਾਲੀ ਮੋਟਰ ਵੀ ਮਾਰ ਕੇ ਆਇਆ ਗੇੜਾ ਮੈਂ। ਸਾਹਮਣੇ ਦੋ ਬਜ਼ੁਰਗ ਖੜ੍ਹੇ ਆਪਸ ਵਿੱਚ ਗੱਲਾਂ ਕਰ ਰਹੇ ਆ। ਮੈਂ ਸੋਚ ਰਿਹਾ ਤਾਂ, ਮੈਂ ਕਿਹਾ ਮੈਂ ਵੀ ਕਿਸੇ ਨਾ ਕਿਸੇ ਦਿਨ ਇੱਦਾਂ ਦੇ ਹੋ ਜਾਣਾ, ਅਸੀਂ ਵੀ ਅਸੀਂ ਵੀ ਤਿੰਨ ਲੱਤਾਂ ਪਰ ਹੋ ਜਾਣਾ ਫਿਰ, ਦੋ ਲੱਤਾਂ ਇੱਕ ਕੋਲ ਡਾਂਗ ਹੋਊਗੀ ਸਹਾਰਾ ਵਾਸਤੇ। ਲੈ ਭਾਈ ਬੰਦੇ ਆ ਗਏ ਆਪਣੇ ਘਰਾਂ, ਉਹ ਲੱਗ ਗਏ ਉੱਧਰ। ਜਾਂ ਮੈਂ ਉਹਨਾਂ ਕੋਲ ਡਾਊਨ ਸੀਲਿੰਗ ਵਾਲਾ, ਡਾਊਨ ਸੀਲਿੰਗ ਵਾਲੇ ਬੰਦੇ ਆ ਗਏ। ਉਹ ਮੈਂ ਤਾਂ ਮੂਹਰੇ ਨਾ ਗੇਟ ਦਾ ਕਰਾਉਂਦਾ ਤਾਂ ਵੀ ਗੇਟ ਮੇਰੀ ਮੂਹਰੇ ਕੰਧ ਹੋ ਜਾਂਦੀ। ਚੱਲ ਨਿੰਮਾ ਇੱਥੇ ਹੀ ਆ, ਨਿੰਮੇ ਦੀ ਡਿਊਟੀ ਲੱਗੀ ਪੂਰੀ ਸਖਤ ਇੱਥੇ। ਇੱਕ ਜਗਾੜ ਫਿੱਟ ਕਰਨ ਲੱਗਿਆ, ਲੈ ਵੀ ਕਰਦੀ ਜਗਾੜ ਫਿੱਟ ਇੱਕ। ਉਹ ਹਾਂ ਬਾਈ ਰਾਜ, ਤੇਰਾ ਚੱਲਦਾ ਰਾਜ ਚਾਰੇ ਪਾਸੇ। ਵਧੀਆ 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 ਵਧੀਆ, ਐਂ ਠੀਕ ਠਾਕ। ਠੰਡਾ ਪਿਆ। ਲੈ ਵੀ ਇੱਥੇ ਫਿੱਟ ਕਰਕੇ ਮੋਟਰ ਚਲਾ ਦੀ। ਲੈ ਭਾਈ ਮੋਟਰ ਚਲਾਤੀ ਜਗਾੜ ਫਿੱਟ ਕਰਕੇ। ਇਹ ਸਰਕਾਰੀ ਟੂਟੀ ਹੈ, ਟੁੱਲੂ ਪੰਪ ਨਾਲ ਸੱਕ ਕਰਕੇ ਫਿਰ ਉੱਪਰ ਪਹੁੰਚਾਉਣਾ ਪੈਂਦਾ ਪਾਣੀ। ਵੈਸੇ ਪ੍ਰੈਸ਼ਰ ਬਹੁਤ ਆ, ਫਿਰ ਤਾਂ ਆਪਣੇ ਆਪੇ ਚੱਕ ਲਿਆ ਕਰਨਾ ਇਹਨੇ। ਤੇ ਇੱਧਰ ਨੂੰ ਟੰਗ ਪੰਨ। ਉਹ ਭਾਈ ਮੇਰਾ ਅੱਜ ਇੱਕ ਕੰਮ ਕਰ ਦਿਓ ਯਾਰ ਮੇਰਾ ਵੀਰ, ਮਿਸਤਰੀ ਦੀ ਹੁਣ ਦੋ ਜਾਂ ਤਿੰਨ ਦਿਨ ਛੁੱਟੀ ਆ, ਇਹ ਹੁਣ ਤੁਹਾਨੂੰ ਕਰਨਾ ਪੈਣਾ।
ਇੱਟਾਂ ਢੋਣ ਨੂੰ ਲੱਗਦਾ।
ਧੰਮਾ ਮਿਸਤਰੀ ਆ ਰਿਹਾ, ਦੋ ਲੇਬਰ ਦੇ ਬੰਦੇ ਛੱਡ ਗਏ ਇੱਥੇ। ਕਿਤੇ ਉੱਪਰ ਜਾਣਗੇ, ਕਿੱਥੇ ਆ ਉਹ ਉੱਪਰ? ਦੋ ਲੇਬਰ ਦੇ ਬੰਦੇ ਇੱਟਾਂ ਚੜਾਉਣ ਨੂੰ ਉੱਪਰ।
तुम आएगा आज?
हाँ जी।
मिस्त्री आएगा?
पता नहीं जी मिस्त्री।
हाँ, आप कहाँ से हो?
ये क्या वो पिंड का नाम बता। स्लो मास्को जी।
स्लो मास्को तो है, ठीक है।
ਮੈਨੂੰ ਕਹਿੰਦੇ ਭਲਿਆਣ ਝੂਠ ਬੋਲਦੇ ਆ।
स्लो मास्को।
ਸਲੋ ਮਾਸਕੋ ਭਲਿਆਣ, ਸਲੋ ਮਾਸਕੋ ਭਲਿਆਣ ਇੱਕੋ ਆ।
हाँ जी।
ਕੋਈ ਹੈ।
हाँ जी, हाँ जी।
ਜਿਹਦਾ ਮਾਲਾ ਚੱਲੀਆਂ,
एक कोई है मतलब वहाँ पे।
ਇੱਕੋ ਪਿੰਡ ਆ, ਮਾਲਾ ਚੱਲੀਆਂ ਸਲੋ ਮਾਸਕੋ।
ਮੈਂ ਕਿਹਾ ਕਿਤੇ ਲੱਗ ਲੱਗਾ।
नहीं नहीं जी।
ਬਸ ਫਿਰ ਤੁਸੀਂ ਇੱਟ ਚੜਾਈ ਜਾਓ ਫਿਰ, ਹੈਂ।
ठीक है,
ਥੋੜੀ ਇੱਧਰ ਲਾ ਲਓ, ਇਹ ਇਹ ਕੰਧ ਦੇ ਨਾਲ, ਉਹ ਕੰਧ ਦੇ ਨਾਲ, ਉਹ ਮੂਹਰੇ, ਉਹ ਉੱਥੇ ਚਾਰੇ ਪਾਸੇ ਲਾ ਲਓ।
ਚਾਹ ਹੋਰ ਪਾ ਦੂੰਗੀ ਜਿਹੜੀ।
पहले यहाँ लगा देते हैं, ठीक है जी,
ਹਾਂ ਹਾਂ
ਲੈ ਚਾਹ ਹੋਰ ਪਾਉਣੀ?
फिर उसके बाद उधर ले पाना है।
ਇੱਕ ਜਗ੍ਹਾ ਇੱਕ ਜਗ੍ਹਾ ਢੇਰੀ ਜ਼ਿਆਦਾ ਨਾ ਲਾ ਦਿਓ,
ਹਾਂ,
ठीक है, ठीक है।
ਠੀਕ ਹੈ? ਕਿਤੇ ਜ਼ਿਆਦਾ ਹੀ ਕਰ ਦਿਓ, ਥੋੜੀ ਥੋੜੀ ਲੰਬੀ ਪਾਉਂਦੇ ਪਾਉਂਦੇ ਜਾਈ ਜਾਇਓ।
ਪਤਾ ਕੁਛ ਉਧਰ ਲਾ ਦਿਓ।
ठीक है जी।
हाँ,
ठीक है।
ਠੀਕ ਹੈ, ਆਲੇ ਦੁਆਲੇ ਖੰਡਾ ਦਿਓ ਨਾ।
पीछे कहाँ से हो? बिहार से? कहाँ? यूपी?
बिहार से जी। हाँ जी।
बिहार से, ठीक है।
ये यूपी थे, मैं बिहार से।
आ, लेबर और भी है हमारे हमारे पास?
देखते हैं जी, लेबर तो बोल तो दिए हैं मैं अपने साला को, मेरा जीजा का मतलब भाई है।
हाँ, मुझे कम से कम मुझे पांच बंदे चाहिए।
पांच बंदे।
हाँ, अट्ठाईस तारीख को।
ठीक है जी, मैं बोल।
ਅੱਜ पच्चीस होगी, पच्चीस ਅੱਜ,
जी।
ਹੂੰ।
कल छब्बीस,
हम्म।
ਸਤਾਈ ਅਠਾਈ ਨੂੰ।
सताई की छुट्टी है, सताई की छुट्टी है सभी की।
सबका।
हाँ, छुट्टी करा हुआ है। ते कल आना छब्बीस, सताई को छुट्टी है, अट्ठाईस को फिर हैं
परसों में छुट्टी है। परसों में छुट्टी है।
ਹਾਂ ਹਾਂ, ਫਿਰ ਅਠਾਈ ਨੂੰ ਲਿਆ ਤੇਰੇ ਕੋਲ ਦੋ ਤਿੰਨ।
परसों में छुट्टी है। बाकी तब मैं तब मैं तब मैं मिस्त्री के साथ बात करता हूँ, उसको पूछता हूँ क्या बोलता है वो।
मिस्त्री को अभी फ़ोन कर दो, बोल दो उसको आने के लिए।
मैं पूछता हूँ पूछता हूँ उससे क्या कहता है कि अभी पहले ईट चढ़ानी है ना, तभी काम चलेगा ना।
जी, मेरे फ़ोन से रिचार्ज नहीं है, फिर रिचार्ज करवाऊंगा, रिचार्ज बोलो।
मैं कर मैं करता मैं करता हूँ उसको फ़ोन करता हूँ मैं।
हाँ। ठीक है।
ਮੈਨੂੰ ਮੈਨੂੰ ਖਿਲਾਓ ਜੀ ਰੋਟੀ, ਭੁੱਖ ਲੱਗੀ ਹੈ।
ਹਾਂਜੀ, ਚਲੋ ਮੈਂ ਚਾਹ ਵੀ ਲਈ।
ਹੈਂ,
ਚਾਹ ਵੀ ਹੈ, ਰੋਟੀ ਵੀ ਹੈ।
ਸਲਗਮਾਂ ਕੱਲ੍ਹ ਲੈਂਦੇ, ਸਲਗਮਾਂ ਬਣੀਆਂ ਹੋਈਆਂ, ਸਲਗਮਾਂ ਦੇ ਨਾਲ ਰੋਟੀ ਜੀ। ਆਪਣੀ ਰੋਟੀ, ਸਲਗਮਾਂ ਦੀ ਸਬਜ਼ੀ ਤੇ ਨਾਲ ਰੋਟੀਆਂ, ਥੋੜੀ ਮਲਾਈ, ਦੁੱਧ ਪਾ ਦਿਓ ਵਿੱਚ ਕੁਛ।
ਹਾਂਜੀ।
ਲਿਆਓ ਜੀ। ਲੱਕੀ ਜੀ ਆਏ ਨੇ। ਗੁੱਜਰ ਬਾਈ ਨੂੰ ਦੋ ਦਿਨ ਦਾ ਸੀਧਾ ਦੇ ਦਈਏ ਤੇ ਦੋ ਦਿਨ ਟਪੋ ਟਪੋ ਨਾ ਕਰੇ ਫਿਰ। ਦਿਨ ਚ ਦੋ ਦਿਨ। ਇਹ ਬੰਦਾ ਗੁੱਜਰ ਬਾਈ ਇਹ ਕੰਮ ਨੂੰ ਠੀਕ ਹੈ, ਇਹਨਾਂ ਹੜਬੜ ਹੜਬੜ ਜੀ ਨਹੀਂ ਕਰਦਾ ਹੈਗਾ। ਆਵੇਂ ਇੱਕ ਰੋਟੀ ਤੇ ਉਹਦੇ ਨਾਲ ਹੀ ਸਾਰ ਦਿੰਦਾ ਉਹ। ਮੈਂ ਦਾਰੂ ਚਾਹੀਦੀ ਹੈ ਬਸ, ਦਾਰੂ ਚਾਹੀਦੀ ਹੈ, ਭਾਵੇਂ ਹੋਰ ਕੁਝ ਮਿਲੇ ਨਾ ਮਿਲੇ। ਇੱਕ ਦੁੱਧ ਹੈ, ਆਹਾ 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 ਲਿਫਾਫੇ ਚ ਪਾ ਦੇ। ਕਿੰਨੇ ਪੈਸੇ ਬਣ ਗਏ?
ਚਾਲੀ ਸੱਠ।
ਆ ਜਾ ਆ ਜਾ ਆ ਜਾ। ਔਖਾ ਕਾਹਦਾ ਹੁੰਦਾ?
ਮੈਂ ਆਪਣੇ ਵੱਲੋਂ ਹੋਈਦਾ ਕਿ ਦੂਸਰਿਆਂ ਦੂਏ ਪਰ ਔਖਾ ਹੋ ਕੇ ਮਰਨਾ ਨਹੀਂ, ਆਪਣੇ ਵੱਲੋਂ ਹੋਈਦਾ।
ਹਾਂ, ਦੇਖਿਆ ਡਰ ਗਿਆ ਹੁਣ ਮੈਂ ਚੜ੍ਹਾਈ ਕਰਕੇ ਫਿਰ ਡਰ ਗਿਆ ਇਹ।
ਹਾਂ, ਮੈਂ ਤਾਂ ਤੇਰੇ ਤੋਂ ਡਰਦਾ ਯਾਰ, ਪਹਿਲੀ ਡਰਦਾ ਮੈਂ
ਹਾਂ, ਆਹ ਦੇਖ ਲੈ ਬਾਈ।
ਇੰਨਾ ਰੋਹ ਤਾਂ ਰੱਖੀਦਾ ਨਾ।
ਹਾਂ, ਆ ਲੈ ਫੜ।
ਇਹ ਕਿਆ ਅੱਛਾ ਹੁਣ?
ਲੀਟਰ, ਅੱਧਾ ਲੀਟਰ ਦੁੱਧ ਆ, ਬ੍ਰੈਡ ਆ, ਬਾਕੀ ਸਮਾਨ ਤੇਰਾ ਬਾਕੀ ਹੋਰ ਆ ਜਾਣਾ, ਉਹ ਪਿਆ ਬਾਕੀ ਸਮਾਨ।
ਹਾਂ ਹਾਂ, ਦੂਆ ਸਮਾਨ ਤਾਂ ਦੇ ਮੈਨੂੰ ਮਾੜਾ ਜਿਹਾ।
ਦੋ ਵੀ ਤੈਨੂੰ ਦੋ ਮਿਲੂਗਾ।
ਆ ਦੇ ਪੈਰ ਸੁੱਜਿਆ ਪਿਆ ਦੇਖ।
ਪਹਿਲਾਂ ਮੇਰੀ ਗੱਲ ਸੁਣ, ਉਹ ਬੰਦੇ ਡਿਊਟੀ ਲਾਤੀ ਸ਼ਾਮ ਨੂੰ, ਜਮਾ ਵੀ ਨਹੀਂ।
ਮੈਨੂੰ ਹੁਣ ਤਾਂ ਦੇ ਦੇ ਇੱਕ। ਨਹੀਂ, ਇਹ ਨਾ ਇਹ ਨਾ ਕੰਮ ਕਰ ਰਿਹਾ, ਫੜ ਫਿੱਟ ਲੈ ਜਾ।
ਦਿਨ ਤੈਨੂੰ ਦਿਨ 'ਚ ਤੈਨੂੰ ਪਹਿਲਾਂ ਕਹੇ ਜਾ ਅਸੀਂ ਰੱਖ ਲੈ ਇੱਥੇ ਹੀ, ਨਹੀਂ ਲੈ ਕੇ ਜਾਂ ਨਹੀਂ ਕੰਮ ਕਰਨਾ ਕਰ।
ਨਹੀਂ ਲੈਣੇ ਫਿਰ ਨਾ ਲੈਣਾ ਹੀ।
ਜਾਂ ਤੈਨੂੰ ਕਹਿੰਦਾ ਵੀ ਦਿਨ ਚ ਦਿਨ ਬੁਲਾਉਣੀ ਨਹੀਂ ਹੈ, ਦਿਨ ਚ ਦੇਣੀ ਨਹੀਂ ਹੈ ਦਿਨ ਚ, ਦਿਨ ਸਿੱਧੀ ਗੱਲ ਆ।
ਮੈਂ ਲੈਣੇ ਨਹੀਂ ਦਿਨ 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 ਆਪਣਾ ਲੈ ਜਾ, ਘਰ ਨੂੰ ਲੈ ਜਾ, ਲੈ ਜਾ ਫਿਰ।
ਨਹੀਂ ਫਿਰ ਲੈ ਗਿਆ ਬਸ ਫਿਰ। ਹਾਂ, ਜੇ ਗੁੱਸੇ ਆ ਗੁੱਸੇ ਰਿਹਾ ਫਿਰ, ਠੀਕ ਨਹੀਂ ਬਾਈ?
ਮੈਨੂੰ ਕੋਈ ਗੁੱਸੇ ਆ, ਮੈਂ ਗੁੱਸੇ ਆ, ਗੁੱਸੇ ਹੀ ਸਹੀ ਭਾਈ, ਗੁੱਸੇ ਆ, ਮੈਂ ਗੁੱਸੇ ਆ, ਲੈ ਜਾ ਆਪਣਾ।
ਜਾਂ ਤੈਨੂੰ ਕਿਹਾ ਵੀ ਦਿਨ ਚ ਨਹੀਂ ਬੁਲਾਉਣੀ ਹੈ, ਗੁੱਸੇ ਆ ਗੁੱਸੇ ਆ ਗੁੱਸੇ ਆ, ਕੰਮ ਨਹੀਂ ਕਰਨਾ, ਕੰਮ ਨਹੀਂ ਕਰਨਾ।
ਹਾਂ,
ਚਾਹ ਪੀ ਲੈ, ਚਾਹ ਬਣਾ ਦਾਂ ਤੈਨੂੰ।
ਨਾ ਮੈਂ ਨਹੀਂ ਪੀਣੀ ਚਾਹ, ਲੈ ਜਾ ਆਪਣੇ ਘਰ ਕੋਲ ਨੂੰ ਲੈ ਜਾ, ਕੋਈ ਟੈਨਸ਼ਨ ਨਹੀਂ।
ਹੂੰ ਲੈ ਜਾਂਦਾ ਫਿਰ ਮੈਂ। ਇਹ ਆਕੜ ਨੇ ਹੈ, ਗੁੱਸਾ ਰਿਹਾ, ਤਾਂ ਹੌਸਲਾ ਦਿਖਾਈ।
ਓਏ ਨਾ ਤਾਂ ਤਾਂ ਸੁਣ ਤਾਂ ਕੋਈ ਚੱਕਰ ਨਹੀਂ, ਅਸੀਂ ਅਸੀਂ ਤਾਂ ਤਾਂ ਸੁਣਾਉਣੇ ਆ।
ਹਾਂ ਹਾਂ, ਤਾਂ ਹੌਸਲਾ ਦਿਖਾਈ ਤੂੰ। ਹਾਂ
ਇਹ ਤੂੰ ਵੀ ਨਾ ਡਰ, ਇਹ ਨਾ ਕਰ, ਤੂੰ ਇਹ ਨਾ ਕਰ ਵੀ ਮੈਂ ਇਹ ਤੇ ਬਗੈਰ ਉਹ ਨਹੀਂ ਹੋਣਾ, ਗੁੱਜਰ ਨੂੰ ਰੋਟੀ ਨਹੀਂ ਮਿਲਣੀ ਮੇਰੇ ਤੇ ਬਗੈਰ।
ਹਾਂ, ਮੈਂ ਵੀ ਨਹੀਂ ਡਰਦਾ ਹੈਗਾ। ਹਾਂ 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 ਹਾਂ, ਮੈਂ ਮੈਂ ਤਾਂ ਕਦੇ ਕਹੇ ਨਹੀਂ, ਕਦੇ ਕਹੇ ਨਹੀਂ ਮੈਂ।
ਹੈਂ, ਤੂੰ ਕਹਿਣਾ ਇਹੀ ਸੋਚਦਾ, ਤੂੰ ਹੋਰ ਕੀ ਸੋਚਦਾ?
ਹਾਂ, ਇਹ ਪੈਗ ਪਿੱਛੇ ਤਾਂ ਲੜਨ ਨੂੰ ਤਿਆਰ ਆ ਇਹ, ਇਹ ਟੋਟੇ ਕਰ ਦੇਵੇ।
ਅਠਾਈ ਨੂੰ ਭੋਗ ਆ ਪੰਗੇ ਸਾਡੂ ਦਾ।
ਅਠਾਈ ਨੂੰ ਦੇਖ ਲਾਂਗੇ, ਅਠਾਈ ਨੂੰ ਹੈਂ, ਅਠਾਈ ਨੂੰ ਇੱਥੇ ਮੇਰੇ ਮਿਸਤਰੀ ਲੱਗਣੇ, ਸ਼ਾਮ ਦੇਖ ਲਾਂਗੇ, ਕੱਢਾਂਗੇ ਗੇੜਾ।
ਸ਼ਨੀਵਾਰ, ਸ਼ਨੀਵਾਰ।
ਆ ਹਾਂ ਹਾਂ, ਲੈ ਭਾਈ ਬੰਦੇ ਲੱਗੇ ਹੋਏ ਆਪਣੇ। ਰਸਤਾ ਬਣਾ ਦਈਏ ਇੱਧਰ, ਆਹ ਜੇ ਰਸਤਾ ਬਣਾ दिए तुमको थोड़ा आसान हो गया है। हाँ ਇਹ ਹਾਂ ਜਾਣਾ ਨਹੀਂ ਕਿਹਦੇ ਨਾਲ? ਮੋਟਰਸਾਈਕਲ ਠੀਕ ਹੈ, ਪਰ ਮੈਂ ਗੱਡੀ ਜਾਣਾ ਜਾਣਾ ਦੇਖ ਲਈ। ਚੱਲ ਠੀਕ ਹੈ, ਪਰ ਮੋਟਰਸਾਈਕਲ ਤੇ ਸਿਰੇ ਚਲੀ ਜਾਣਗੇ, ਮ- ਗੱਡੀ ਨੇ ਪਿੱਛੇ ਖੜ ਜਾਣਾ। ਚਲ ਐਂ ਕਰ ਲੂੰਗਾ ਫਿਰ ਮੈਂ ਤੁਹਾਨੂੰ ਫੋਨ ਕਰ ਦੂੰ। ਠੀਕ ਹੈ ਠੀਕ ਹੈ। ਗੱਡੀ ਜਾ ਕੇ ਫਤਿਹਗੜ੍ਹ ਸਾਹਿਬ ਜਾ ਕੇ ਦੇਖਦੇ ਆ ਕਿੱਦਾਂ ਦੇ ਇੰਤਜ਼ਾਮ ਸਾਰੇ।
रिचार्ज करवाना था जी।
हाँ, रिचार्ज, फ़ोन रिचार्ज करना आपका?
रिचार्ज, हाँ जी। हाँ जी।
कर देगा।
तीन तीन सौ का कर देना।
कौन सा नंबर है? ऐसे थोड़ी रिचार्ज हो जाएगा, नंबर तो बताओ।
लो जी।
ਹੂੰ ਘਰ ਤੇ ਮੁੜ ਕੇ ਆ ਗਿਆ, ਕੱਲਾ ਹੀ ਹੱਸੀ ਜਾਂਦਾ,
ਦੇ ਦੇਰ ਕਾਹਦੇ ਹੋ ਗਈ? ਕੱਖ ਪਾਉਂਦੀ ਡੰਗਰਾਂ ਨੂੰ
ਕੱਲਾ ਹੀ ਹੱਸੀ ਜਾਂਦਾ। ਹਾਂ,
ਆ ਕੱਲੇ ਆਪਾਂ ਹੁਣ ਖੇਤਾਂ ਨਾਲ ਹੱਸੀਦਾ, ਖੇਤਾਂ ਨਾਲ ਹੱਸਣਾ ਪਾਉਣਾ, ਹੋਰ ਕਿੱਧਰ ਹੋਣਾ
ਉਹ ਲੈ ਚਾਬੀ ਮੈਂ ਘਰੇ ਭੁੱਲਿਆ ਆਇਆ ਯਾਰ।
ਯਾਰ। ਇਹ ਕੰਮ ਤੇਰਾ ਮਾੜਾ ਬਈ, ਇਹ ਕੰਮ ਨਾ ਮੈਂ ਤੂੰ ਫਿਰ ਮੈਂ ਗੁੱਸੇ ਫੇਰ
ਰਹਿਣ ਦੇ ਹੁਣ, ਸ਼ਾਮ ਨੂੰ ਲਾ ਲਈ ਪੈਡ ਯਾਰ, ਰਹਿਣ ਦੇ ਹੁਣ ਬਾਈ, ਰਹਿਣ ਦੇ ਯਾਰ, ਰੋਟੀ ਖਾ ਲਾ ਤੇ ਰੋਟੀ ਲੈਂਦੀ ਤੇਰੀ ਚਾਬੀ ਘਰੇ ਪ- ਉਹ ਚਾਬੀ ਲਿਆ ਘਰੇ, ਪਰ ਮੈਂ ਹੁਣ ਨਹੀਂ ਜਾਣਾ ਘਰ ਨੂੰ ਯਾਰ।
ਨਹੀਂ ਨਹੀਂ, ਮੈਂ ਨਹੀਂ ਮੈਂ
ਹਾਂ, ਚਾਬੀ ਤਾਂ ਮੇਰੇ ਕੋਲ ਹੈਗੀ ਐ, ਮਖੌਲ ਕਰਦਾ ਮੈਂ ਤੇ ਪਤਾ ਲੱਗਦਾ ਲੱਗਿਆ ਰਹਿਣ ਦੇ ਹਲੇ, ਹਲੇ ਟਾਈਮ ਟਪਾਉਂਦਾ ਇਹ ਤਾਂ। ਆ ਕੱਲਾ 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 ਹੱਸਦਾ ਏ ਤੂੰ। ਲੈ ਫੜ ਰੋਟੀ ਖਾ ਲੈ ਪਹਿਲਾਂ। ਮੈਂ ਹੁਣ ਆਇਆ ਮੋਟਰ ਪਰ ਇਸ਼ਨਾਨ ਕਰਨ ਵਾਸਤੇ, ਤਿਆਰੀ ਕਰੀਏ। ਮੈਂ ਕਿਹਾ ਵੀ ਅੱਜ ਗੀਜ਼ਰ ਦੇ ਪਾਣੀ ਨਾਲ ਨਹੀਂ ਨਹਾਉਣਾ, ਮੋਟਰ ਦੇ ਠੰਡੇ ਪਾਣੀ ਨਾਲ ਨਹਾਉਣਾ। ਨਹਾਈਏ ਧੋਈਏ ਫਿਰ ਫਿਰ ਨਿਕਲੀਏ ਭਾਈ ਫਿਰ ਉੱਧਰ ਨੂੰ।
ਨਾ ਇਹ ਤੋਂ ਇਹ।
ਦੋ ਘੰਟੇ ਲੇਟ ਕਰਾਤਾ ਕਿਉਂਕਿ ਮੋਟਰ ਪਰ ਬੰਦੇ ਮਿਲਣ ਆ ਗਏ ਸੀ, ਉਹਨਾਂ ਚਾਹ ਪਾਣੀ ਪੀਤੀ, ਫਿਰ ਮੱਥਾ ਟੇਕਣ ਆਏ ਸੀ ਇੱਥੇ ਅਨੰਦਪੁਰ ਸਾਹਿਬ ਤੋਂ। ਇੱਧਰ ਜਿੰਨੇ ਵੀ ਧਾਰਮਿਕ ਸਥਾਨ ਹੈ, ਦਿੱਲੀ ਤੋਂ ਆਏ ਤੇ ਦਿੱਲੀ ਏਅਰਪੋਰਟ ਪਰ ਮੇਰਾ ਵੀਰ ਕੰਮ ਕਰਦਾ, ਉਹਦਾ ਨਾਲ ਸਾਰੇ ਅਫਸਰ ਤੇ ਤਕਰੀਬਨ ਜਿੰਨੇ ਵੀ, ਤੇ ਕੋਈ ਕਿਸੇ ਮਹਿਕਮੇ 'ਚ ਲੱਗਿਆ ਹੋਇਆ, ਕੋਈ ਕਿਸੇ ਮਹਿਕਮੇ। ਇਹਨਾਂ ਨੂੰ ਬੰਤ ਬਾਈ ਆ ਗਿਆ। ਮੈਂ ਕਿਹਾ ਮੰਡੀ ਬੋਰਡ ਵਾਲੇ ਬੰਦੇ ਦੀ ਕਮੀ ਤੇ ਉਹ ਆ ਗਿਆ। ਤੇ ਲਿਆ ਫਿਰ ਹਲਕਾ ਜਿਹਾ ਖਾਈਏ, ਫਿਰ ਚਾਵਲ ਬਣਾ ਨੇ, ਚਾਵਲ ਚਾਵਲ ਖਾਈਏ ਤੇ ਤਿਆਰ ਹੋਈਏ ਤੇ ਨਿਕਲੀਏ ਫਿਰ। ਬੰਤ ਬਾਈ ਨੂੰ ਫੋਨ ਕਰਾਂ ਮੈਂ, ਪੁੱਛਾਂ ਕਿੱਥੇ ਆ, ਉਹਨੂੰ ਪੁੱਛੀਏ ਫਿਰ ਲੱਗੇ ਭਾਈ ਕੰਮਾਂ ਕਾਰਾਂ ਪਰ। ਫਿਰ ਹੁਣ ਲੇਟ ਹੋ ਰਹੇ, ਤੈਅ ਸਮੇਂ ਤੋਂ ਦੋ ਘੰਟੇ ਲੇਟ ਚੱਲ ਰਿਹਾ ਮੈਂ।
ਤੁਸੀਂ ਲੇਟ ਹੋ ਗਏ ਨਾ।
ਉਹੀ ਹੁਣ ਮੈਂ ਹੁਣ ਬੰਦਿਆਂ ਨੂੰ ਮੈਂ ਐ ਥੋੜ੍ਹੀ, ਜਿਹੜੇ ਬੰਦੇ ਹੁਣ ਮਿਲਣ ਆ ਜਾਂਦੇ ਭਾਈ, ਹੁਣ ਆਏ ਅਗਲੇ ਨੂੰ ਕਹਿ ਦੋ ਭਾਈ ਜਾਓ ਹੁਣ ਤੁਸੀਂ, ਮੈਂ ਆਪਣਾ ਕੰਮ ਕਰਨੇ ਆ। ਬਈ ਮੋਟਰ ਪਰ ਨਹਾ ਕੇ ਨਜ਼ਾਰਾ ਆ ਗਿਆ, ਐਨ ਠੰਡਾ ਠੰਡਾ ਪਾਣੀ ਵਿੱਚ ਹਵਾ ਜੀ ਚੱਲੇ, ਹੱਸਦੇ ਉੱਧਰ। ਪਹਿਲਾਂ ਇੱਦਾਂ ਹੀ ਨਹਾਉਂਦੇ ਹੁੰਦੇ ਤੇ ਨਲਕੇ ਦਾ ਗੇੜ ਕੇ ਪਾਣੀ, ਉਹ ਉਹ ਆਦਤ ਪਈ ਹੋਈ ਆ। ਜਦੋਂ ਉੱਦਾਂ ਨਹਾਉਂਦਾ ਮੈਂ ਠੰਡੇ ਜਿਹੇ ਪਾਣੀ ਨਾਲ, ਫੀਲ ਆ ਜਾਂਦਾ ਪੁਰਾਣਾ, ਜਦੋਂ ਸਰਦੀਆਂ ਵਿੱਚ ਆਪਣੇ ਨਿੱਘਾ ਨਿੱਘਾ ਜਿਹਾ ਪਾਣੀ ਬੋਰ ਚੋਂ ਨਿਕਲਣਾ, ਉਹਦੇ ਥੱਲੇ ਨਹਾਉਣਾ, ਉਹ ਫੀਲ ਜਿਹਾ ਆ ਜਾਂਦਾ ਤਾ ਫਿਰ। ਹੁਣ ਉੱਥੇ ਗੁਰਦੁਆਰਾ ਸਾਹਿਬ ਜਿੱਥੇ ਹੰਸਾਲੀ ਦਾ ਡੇਰਾ, ਉੱਥੇ ਇੱਕ ਚਵੱਚਾ ਜਿਹਾ ਪਾਣੀ, ਮੋਟਰ ਚੱਲਦੀ ਰਹਿੰਦੀ ਉਹਦੀ, ਫਿਰ ਉਹਦੇ ਉਹ ਨਿੱਘਾ ਜਿਹਾ ਪਾਣੀ ਆਈ ਜਾਂਦਾ, ਨਹਾਉਂਦੇ ਬੜਾ ਆਨੰਦ ਆਉਂਦਾ ਨਹਾ ਕੇ ਫਿਰ। ਲਿਆ ਭਾਈ ਚੌਲ ਖਾਈਏ ਫਿਰ। ਆਪਣੇ ਚੌਲ ਬਣ ਕੇ ਆ ਚੁੱਕੇ ਆ, ਆਹ ਦਿਖਾਉਂਦਾ ਤੁਹਾਨੂੰ ਮੈਂ। ਦਹੀਂ ਦੇ ਨਾਲ ਚੌਲ, ਵਿੱਚ ਕਾਲੀਆਂ ਮਿਰਚਾਂ ਪਾਈਆਂ ਬੈਬਾਦੀ ਤੋਂ। ਖਾ ਲਏ ਕਰੋ ਭਾਈ ਹਲਕਾ ਖਾਣਾ ਵੀ, ਕਿਉਂਕਿ ਰੋਜ਼ ਹੀ ਰੋਟੀ ਦਾ ਬੜਾਂਗਾ ਚੱਲਦਾ ਰਹਿੰਦਾ। ਕਦੇ ਕਦੇ ਚੌਲ ਹਫ਼ਤੇ ਨੂੰ ਇੱਕ ਜਾਂ ਦੋ ਵਾਰ ਖਾ ਲਏ ਕਰੋ, ਹਲਕਾ ਖਾਣਾ। ਆਪਾਂ ਤਾਂ ਭਾਈ ਖਾ ਲੈਂਦੇ, ਤੁਸੀਂ ਦੇਖਦੇ ਰਹਿੰਦੇ ਹੋਣੇ ਆ। ਅਤੇ ਹੁਣ ਆਪਾਂ ਬਲੌਗ ਅੱਜ ਦਾ ਬੰਦ ਕਰਦੇ ਹਾਂ, ਕਿਉਂਕਿ ਜਿਹੜਾ ਅਗਲਾ ਬਲੌਗ ਬਣਨਾ, ਮੈਂ ਕਹਿੰਦਾ ਨਾ ਉਹਦੇ ਵਿੱਚ ਮਿਕਸ ਕਰਾਂ, ਕਾਫੀ ਵੱਡਾ ਬਣ ਜਾਣਾ। ਫਿਰ ਅਸੀਂ ਜਿੱਧਰ ਜਿੱਧਰ ਹੋ ਕੇ ਜਾਣਾ ਅਤੇ ਥੋੜ੍ਹਾ ਥੋੜ੍ਹਾ ਤੁਹਾਨੂੰ ਵਿੱਚ ਦਿਖਾਉਂਦੇ ਰਹੂੰਗੇ। ਅਤੇ ਮੈਨੂੰ ਇੱਕ ਬੰਦੇ ਦਾ ਕਮੈਂਟ ਬੜਾ ਗੰਦਾ ਲੱਗਿਆ, ਕਹਿੰਦਾ ਯਾਰ ਤੈਂ ਤਾਂ ਉੱਥੇ ਵੀਡੀਓ ਬਣਾਉਣ ਜਾਣਾ। ਮੈਂ ਕਿਹਾ ਹਾਂ ਭਾਈ ਵੀਡੀਓ ਬਣਾਉਣ ਜਾਣਾ, ਇਹ ਵੀ ਰੱਬ ਨੇ ਸੇਵਾ ਲਾਈ ਆ, ਤਾਂ ਹੀ ਤੁਸੀਂ ਦੇਖੋਗੇ ਉੱਥੇ ਦਾ। ਜਾ ਕੇ ਮੁੜ ਆਵਾਂਗੇ ਭਾਈ, ਨਹੀਂ ਬਣਾਉਂਦੇ ਫਿਰ ਕਿਆ ਪਤਾ ਲੱਗਣਾ ਤੁਹਾਨੂੰ ਵੀ ਕਿੰਨੀ ਸੰਗਤ ਹੈ, ਕਿਆ ਕੁਛ ਹੈ। ਜੇ ਇਹ ਇੱਕ ਸੇਵਾ ਹੀ ਹੈ ਮੇਰੀ, ਇਹ ਰੱਬ ਵੱਲੋਂ ਸੇਵਾ ਲੱਗੀ ਹੋਈ ਆ। ਚਲੋ ਉਹਦੇ ਰੱਬ ਮਹਾਰਾਜ ਪੈਸੇ ਦੇਈ ਜਾਂਦਾ ਆਪਾਂ ਨੂੰ, ਠੀਕ ਹੈ, ਕੰਮ ਚੱਲੀ ਜਾਂਦਾ। ਜੋ ਚੀਜ਼ ਆਪਣੇ ਵੱਲ ਤੇ ਕੋਸ਼ਿਸ਼ ਕਰੀ ਤੁਹਾਨੂੰ ਵਧੀਆ ਚੀਜ਼ ਦਿਖਾ ਦੀ, ਵਿੱਚ ਗੁੱਜਰ ਦੀ ਨੋਕ ਸ਼ੋਕ ਸਾਰਾ ਕੁਝ ਮਿਕਸ ਕਰਕੇ ਪਾ ਦਈਦਾ। ਫਿਰ ਕਿੱਦਾਂ ਦੇਖੋਗੇ ਤੁਸੀਂ?
ਜੇ ਇਹ ਜਿਹੜੇ ਵੀਡੀਓ ਬਣਾਉਣ ਵਾਲੇ ਆਪ ਜਾ ਕੇ ਵਿੱਚ ਲੱਗ ਗਏ, ਫਿਰ ਕਿੱਦਾਂ ਦੇਖੋਗੇ ਤੁਸੀਂ ਭਾਈ? ਜੇ ਬਲੌਗ ਨਹੀਂ ਬਣਾਉਣ ਜਾਂਦੇ, ਫਿਰ ਤੁਸੀਂ ਇਹ ਉੱਥੇ ਗੁਰੂ ਘਰ ਦੇ ਦਰਸ਼ਨ ਕਿੱਦਾਂ ਕਰੋਗੇ? ਸਾਡੇ ਤੋਂ ਕਿੱਥੋਂ ਕੈਨੇਡਾ ਮੇਰੇ ਕੋਲ ਤੋਂ ਬੰਦੇ ਇੱਥੇ ਉੱਥੇ ਬੈਠੇ ਨੇ ਦਰਸ਼ਨ ਕਰ ਲੈਣੇ। ਸਾਡੀ ਸੇਵਾ, ਅਸੀਂ ਸੇਵਾ ਕਰ ਰਹੇ ਹਾਂ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹੁਣ ਫਿਰ ਕਿਸੇ ਅਗਲੀ।